ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹ ਕੇ ਜੰਮਣ ਤੇ ਮਰਨ ਦਾ ਗੇੜ ਮੁੱਕਦਾ ਹੈ, ਜਿਸ ਬਾਣੀ ਵਿੱਚੋਂ ਆਤਮਿਕ ਗਿਆਨ ਆਤਮਿਕ ਸੋਝੀ ਪ੍ਰਾਪਤ ਹੁੰਦੀ ਹੈ ਖਾਲਸਾ ਜੀ, ਐਸੀ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਮਰਨਾ ਭਾਈ ਸੱਚ ਹੈ ਤੇ ਜਿਉਣਾ ਝੂਠ ਹੈ, ਕਿਉਂਕਿ ਜਿਹੜਾ ਮਰਨ ਹੈ ਖਾਲਸਾ ਜੀ ਉਹ ਮਨੁੱਖ ਪਹਿਲਾਂ ਲਿਖਾਉਂਦਾ ਹੈ। ਮਰਨ ਲਿਖਾਏ ਮੰਡਲ ਮੈਂ ਆਏ। ਸਭ ਤੋਂ ਪਹਿਲਾਂ ਸਾਡੀ ਮੌਤ ਲਿਖੀ ਜਾਂਦੀ ਹੈ। ਜਿਸ ਵੇਲੇ ਸਾਡੀ ਘਾੜਤ ਘੜੀ ਜਾਂਦੀ ਹੈ ਨਾ, ਮੱਥੇ ਉੱਤੇ ਸਭ ਤੋਂ ਪਹਿਲਾਂ ਸਾਡੀ ਮੌਤ ਲਿਖੀ ਜਾਂਦੀ ਹੈ ਖਾਲਸਾ ਜੀ। ਤੇ ਮਹਾਰਾਜ ਸਾਨੂੰ ਇਹ ਚੀਜ਼ ਦੀ ਸੋਝੀ ਬਖਸ਼ਦੇ ਆ ਬਾਣੀ ਅੰਦਰ। ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਇਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਿਮਰੋ ਜਿਹੜਾ ਤੁਹਾਡੇ ਜੰਮਣ ਤੇ ਮਰਨ ਦੇ ਗੇੜ ਨੂੰ ਕੱਟ ਦੇਵੇਗਾ। ਨਹੀਂ ਤੇ ਖਾਲਸਾ ਜੀ ਸਾਰੇ ਸੰਸਾਰ ਨੇ ਬੜੀਆਂ ਆਸਾਂ ਮਨ ਵਿੱਚ ਲਾਈਆਂ, ਕਿਸੇ ਨੇ ਸਾਲ ਬਾਅਦ ਦੀਆਂ ਲਾਈਆਂ, ਕਿਸੇ ਨੇ ਛੇਆਂ ਮਹੀਨਿਆਂ ਦੀਆਂ ਲਾਈਆਂ, ਕਿਸੇ ਨੇ ਖਾਲਸਾ ਜੀ ਸਾਰੀ ਉਮਰ ਦੀਆਂ ਲਾਈਆਂ। ਮਹਾਰਾਜ ਕਹਿੰਦੇ ਇਹ ਮਾਸ ਆ ਜਿਹੜੀਆਂ ਆਸਾਂ ਲਾਈਆਂ ਨੇ ਨਾ, ਇਹ ਖਾਲਸਾ ਜੀ ਨਹੀਂ ਨਿਭਣੀਆਂ। ਉਦਾਹਰਨ ਦੇ ਦੇਵਾਂ, ਕਈਆਂ ਨੇ ਸੋਚਿਆ ਸੀ ਵੀ ਹੁਣ ਫਸਲ ਚੰਗੀ ਹੋਵੇਗੀ, ਆਹ ਕਰਾਂਗੇ ਉਹ ਕਰਾਂਗੇ। ਕਿਸੇ ਨੇ ਸੋਚਿਆ ਕੋਠੀ ਨਵੀਂ ਬਣਾਈ ਹੈ, ਅਗਲੇ ਸਾਲ ਦੀਵਾਲੀ ਤੇ ਮਹੂਰਤ ਕਰਾਂਗੇ ਤੇ ਫਿਰ ਉਹ ਕਰਾਂਗੇ ਆਹ ਕਰਾਂਗੇ। ਤੇ ਖਾਲਸਾ ਜੀ ਵੇਖੋ, ਪਾਣੀ ਆਇਆ, ਬਿਪਤਾ ਪੰਜਾਬ ਵਿੱਚ ਪਈ, ਸਾਰੀਆਂ ਆਸਾਂ ਜਿਹੜੀਆਂ ਖਤਮ ਹੋ ਗਈਆਂ। ਆਸਾਂ ਖਾਲਸਾ ਜੀ ਨਿਰਾਸ਼ਾ ਦੇ ਵਿੱਚ ਬਦਲ ਗਈਆਂ। ਮਹਾਰਾਜ ਕਹਿੰਦੇ ਇੱਕ ਨਾ ਮਰਨਾ ਨਾ ਚਿੱਤ ਆਸ ਘਨੇਰਿਆ। ਸਾਰੇ ਸੰਸਾਰ ਨੂੰ ਬੜੀਆਂ ਆਸਾਂ ਹਨ, ਬੜੀਆਂ ਉਮੀਦਾਂ ਹਨ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਮਹਾਰਾਜ ਕਹਿੰਦੇ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜੋ ਹੋਣਾ ਹੈ ਵਾਹਿਗੁਰੂ ਜੀ ਨੇ ਕਰਨਾ ਹੈ। ਬਾਕੀ ਸਾਰਾ ਸੰਸਾਰ ਛਾਲਾਂ ਮਾਰਦਾ ਹੈ, ਜੱਕੋ ਤੱਕੇ ਕਰਦਾ ਹੈ, ਪਰ ਖਾਲਸਾ ਜੀ ਹੁੰਦਾ ਉਹੀ ਹੈ ਜੋ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਰਨਾ ਹੈ। ਤੇ ਮਹਾਰਾਜ ਕਹਿੰਦੇ ਇੱਕ ਨਾ ਮਰਨ ਨਾ ਚਿੱਤ ਆਸ ਘਨੇਰਿਆ, ਉਹਨਾਂ ਨੂੰ ਮਰਨ ਭੁੱਲ ਗਿਆ ਤੇ ਕਈ ਪ੍ਰਕਾਰ ਦੀਆਂ ਆਪਣੇ ਚਿੱਤ ਵਿੱਚ ਖਾਲਸਾ ਜੀ ਆਸਾਂ ਲਾ ਕੇ ਬੈਠੇ ਆ ਤੇ ਮੌਤ ਦਾ ਮਖੌਲ ਉਡਾਉਂਦੇ ਆ, ਵੇਖੀ ਜਾਊਗੀ ਜਦੋਂ ਆਊਗੀ।
ਇੱਦਾਂ ਆ, ਉੱਦਾਂ ਆ, ਜਾਂ ਵੇਖਾਂਗੇ ਅੱਗੇ ਕਿਹਨੇ ਵੇਖਿਆ, ਮਖੌਲ ਕਰਦੇ ਨੇ। ਪਰ ਮਹਾਰਾਜ ਕਹਿੰਦੇ ਫਿਰ ਉਹਨਾਂ ਨਾਲ ਹੁੰਦਾ ਕੀ ਹੈ? ਮਰ ਮਰ ਜੰਮੇ ਨਿਤ ਕਿਸੈ ਨਾ ਕੇਰਿਆ। ਕਹਿੰਦੇ ਉਹ ਫਿਰ ਮਰ ਮਰ ਕੇ ਜੰਮਦੇ, ਕਦੇ ਜੰਮ ਗਏ, ਕਦੇ ਮਰ ਗਏ, ਕਦੇ ਜੰਮ ਗਏ, ਕਦੇ ਮਰ ਗਏ। ਹਰ ਵੇਲੇ ਖਾਲਸਾ ਜੀ ਸਹਿਸਿਆਂ ਵਿੱਚ ਦੁਖੀ ਹੁੰਦੇ ਆ ਤੇ ਉਹਨਾਂ ਨੂੰ ਖਾਲਸਾ ਜੀ ਇੱਕ ਵੀ ਘੜੀ ਸੁੱਖ ਦੀ ਪ੍ਰਾਪਤ ਨਹੀਂ ਹੁੰਦੀ, ਦੁੱਖ ਹੀ ਦੁੱਖ ਉਹਨਾਂ ਦੀ ਝੋਲੀ ਪੈਂਦਾ ਰਹਿੰਦਾ। ਨਾ ਕਿਸੇ ਨਾਲ ਬਹਿੰਦੇ ਆ, ਨਾ ਕਿਸੇ ਨੂੰ ਯਾਰ ਬਣਾਉਂਦੇ ਆ, ਨਾ ਕਿਸੇ ਕੋਲੋਂ ਗੁਣ ਲੈਂਦੇ ਆ। ਮਹਾਰਾਜ ਕਹਿੰਦੇ ਉਹ ਜੰਮਣ ਤੇ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਆ। ਆਪਨੜੈ ਮਨ ਚਿੱਤ ਕਹਿਣ ਚੰਗੇਰਿਆ। ਉਹ ਇਹੋ ਜਿਹੇ ਲੋਕ ਹਨ ਖਾਲਸਾ ਜੀ ਕਿ ਆਪਣੇ ਮਨ ਵਿੱਚ, ਇਹ ਮਹਾਰਾਜ ਦੀਆਂ ਪੰਕਤੀਆਂ ਸੁਖਾਲੀਆਂ ਹਨ ਕਿ ਆਪਨੜੈ ਮਨ ਚਿੱਤ ਕਹਿਣ ਚੰਗੇਰਿਆ, ਆਪਣੇ ਆਪ ਨੂੰ ਆਪੇ ਹੀ ਆਪਣੇ ਮਨ ਵਿੱਚ ਕਹੀ ਜਾਂਦੇ ਆ, ਮੈਂ ਤੇ ਬੜਾ ਚੰਗਾ, ਮੈਂ ਤੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਮੈਂ ਤੇ ਕਦੇ ਕਿਸੇ ਨੂੰ ਦੁਖੀ ਨਹੀਂ ਕੀਤਾ, ਮੈਂ ਤੇ ਕਦੇ ਕਿਸੇ ਦਾ ਮਾੜਾ ਸੋਚਿਆ ਹੀ ਨਹੀਂ। ਇੱਦਾਂ ਹੀ ਕਹਿੰਦੇ ਆ ਨਾ ਖਾਲਸਾ ਜੀ, ਆਪਾਂ ਸਾਰੇ ਲੋਕ ਕਹਿੰਦੇ ਆ ਵੀ ਮੈਂ ਤੇ ਕੋਈ ਮਾੜਾ ਕੰਮ ਹੀ ਨਹੀਂ ਕੀਤਾ, ਮਾੜਾ ਕਰਮ ਕੋਈ ਨਹੀਂ ਮੈਂ ਕੀਤਾ, ਫਿਰ ਰੱਬ ਮੈਨੂੰ ਦੁੱਖ ਕਿਉਂ ਦੇ ਰਿਹਾ? ਪਰ ਖਾਲਸਾ ਜੀ ਅਸੀਂ ਅੱਠੋਂ ਪਹਿਰ ਇਸ ਸੁਰਤੀ ਵਿੱਚ ਕਦੇ ਸਾਨੂੰ ਕਿਸੇ ਨਾਲ ਈਰਖਾ ਹੈ, ਕਿਸੇ ਨਾਲ ਦਵੈਸ਼ ਹੈ, ਕਿਸੇ ਨੂੰ ਮਾੜਾ ਬੋਲ ਦੇਣਾ, ਆਪਣੇ ਕੱਪੜਿਆਂ ਦਾ ਮਨ ਵਿੱਚ ਮਾਣ ਆ ਜਾਣਾ, ਆਪਣੀ ਖੂਬਸੂਰਤੀ ਦਾ ਮਾਣ ਆ ਜਾਣਾ, ਆਪਣੇ ਫੋਨ ਦਾ ਮਾਣ ਆ ਜਾਣਾ, ਆਪਣੀ ਗੱਡੀ ਦਾ ਮਾਣ ਆ ਜਾਣਾ, ਆਪਣੇ ਘਰ ਦਾ ਮਾਣ ਆ ਜਾਣਾ, ਆਪਣੇ ਸਰੀਰ ਦੇ ਕਿਸੇ ਅੰਗ ਦਾ ਮਾਣ ਆ ਜਾਣਾ, ਇਹ ਵੀ ਖਾਲਸਾ ਜੀ ਜੰਮਣ ਤੇ ਮਰਨ ਦੇ ਗੇੜ ਵਿੱਚ ਹੀ ਪਾਉਂਦਾ। ਤੇ ਮਹਾਰਾਜ ਕਹਿੰਦੇ ਉਹ ਲੋਕ ਆਪਣੇ ਆਪ ਨੂੰ ਆਪੇ ਹੀ ਮਨ ਵਿੱਚ ਕਹੀ ਜਾਂਦੇ ਅਸੀਂ ਤੇ ਬੜੇ ਚੰਗੇ ਹਾਂ, ਅਸੀਂ ਤੇ ਅਸੀਂ ਤੇ ਕਿਸੇ ਦਾ ਮਾੜਾ ਕੀਤਾ ਹੀ ਨਹੀਂ, ਅਸੀਂ ਤੇ ਬਹੁਤ ਸਹੀ ਹਾਂ, ਸਾਡੇ ਵਰਗਾ ਬੰਦਾ ਕਿੱਥੋਂ ਲੱਭਣਾ। ਕਈ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਆ। ਜਿਹੜੇ ਲੋਕ ਖਾਲਸਾ ਜੀ ਇਹੋ ਜਿਹੀਆਂ ਗੱਲਾਂ ਕਰਦੇ ਆ, ਮਹਾਰਾਜ ਕਹਿੰਦੇ ਜਮਰਾਜੈ ਨਿਤ ਨਿਤ ਮਨਮੁਖ ਹੇਰਿਆ। ਉਹਨਾਂ ਮਨਮੁਖਾਂ ਲੋਕਾਂ ਨੂੰ ਜਮਰਾਜ ਵੇਖਦਾ ਰਹਿੰਦਾ ਤੇ ਜਦੋਂ ਖਾਲਸਾ ਜੀ ਉਹ ਵੇਖਦਾ ਤੇ ਫਿਰ ਖਾਲਸਾ ਜੀ ਹੱਸਦਾ। ਹੱਸਦਾ ਇਸ ਕਰਕੇ ਹੈ ਵੀ ਇਹ ਮੂਰਖ ਨੇ ਮੇਰੇ ਕੋਲੇ ਹੀ ਆਉਣਾ। ਤੇ ਖਾਲਸਾ ਜੀ ਜਿਹੜੇ ਬੰਦੇ ਆਪਣੇ ਆਪ ਨੂੰ ਬੜਾ ਨੇਕ ਸਮਝਦੇ ਆ ਤੇ ਉਹ ਪਰ ਕਰਤੂਤਾਂ ਕਰਕੇ ਨੇਕ ਨਹੀਂ ਹੁੰਦੇ, ਉਹ ਜਮਾਂ ਦੇ ਵੱਸ ਪੈਂਦੇ ਆ। ਇਸ ਕਰਕੇ ਜਮਰਾਜ ਉਹਨਾਂ ਨੂੰ ਨਿੱਤ ਹੀ ਵੇਖਦਾ ਰਹਿੰਦਾ ਵੀ ਇਹ ਮੇਰੇ ਕੋਲ ਆਉਣਾ, ਇਹ ਮੇਰਾ ਬੰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਸਮਝਾਉਂਦੇ, ਇਹ ਬਾਣੀ ਦੇ ਬਚਨ ਹਨ, ਇਹ ਮਹਾਰਾਜ ਦੀ ਬਾਣੀ ਵਿੱਚੋਂ ਬਚਨ ਆਪ ਜੀ ਨੂੰ ਸੁਣਾ ਰਿਹਾ ਹਾਂ ਖਾਲਸਾ ਜੀ ਕਿ ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ। ਅਸੀਂ ਖਾਲਸਾ ਜੀ ਮਨਮੁਖ ਹਾਂ, ਮਨ ਦੇ ਪਿੱਛੇ ਤੁਰਨ ਵਾਲੇ, ਤੇ ਲੂਣ ਲੂਣ ਹਰਾਮੀ ਬੰਦੇ ਹਾਂ। ਉਹ ਕਿਉਂ ਹਾਂ ਜੀ? ਕਿਸੇ ਨੂੰ ਕਹਿ ਦੇਣਾ ਤੂੰ ਲੂਣ ਹਰਾਮੀ ਆ ਤੇ ਖਾਲਸਾ ਜੀ ਬਹੁਤ ਵੱਡੀ ਗਾਲ ਮੰਨੀ ਜਾਂਦੀ। ਕਿਸੇ ਨੂੰ ਕਹਿ ਦੇਣਾ ਤੂੰ ਅਕਿਰਤ ਘਾਣਾ, ਤੇ ਮਹਾਰਾਜ ਸਾਨੂੰ ਸਿੱਧਾ ਕਹਿ ਰਹੇ ਆ ਵੀ ਤੁਸੀਂ ਸਾਰੇ ਸੰਸਾਰ ਦੇ ਜੋ ਲੋਕ ਹੋ, ਤੁਸੀਂ ਮਨਮੁਖ ਹੋ, ਲੂਣ ਹਰਾਮੀ ਹੋ, ਕਿਉਂਕਿ ਤੁਸੀਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਕੀਤੇ ਹੋਏ ਉਪਕਾਰਾਂ ਨੂੰ ਨਹੀਂ ਜਾਣਿਆ, ਉਹਦੀ ਸਾਰ ਨਹੀਂ ਜਾਣੀ। ਤੇ ਖਾਲਸਾ ਜੀ ਫਿਰ ਜਦੋਂ ਡਰਦੇ ਨੇ, ਜਦੋਂ ਬਿਪਤਾ ਪੈ ਜਾਂਦੀ ਇਹਨਾਂ ਮਨੁੱਖਾਂ ਨੂੰ, ਸਾਡੇ ਵਰਗਿਆਂ ਨੂੰ ਜਦੋਂ ਬਿਪਤਾ ਪੈ ਜਾਂਦੀ ਆ, ਫਿਰ ਰੱਬ ਕੰਨੀ ਭੱਜ ਲੈਂਦੇ ਆ, ਫਿਰ ਰੱਬ ਵੱਲ ਨੂੰ ਤੁਰ ਪੈਂਦੇ ਆ ਕਿ ਬੱਧੇ ਕਰਨ ਸਲਾਮ ਖਸਮ ਨਾ ਭਾਣਿਆ। ਉਹ ਫਿਰ ਖਾਲਸਾ ਜੀ ਬੱਧੇ ਰੁੱਥੇ, ਭਾਵ ਦੁੱਖ ਵਿੱਚ ਤੰਗ ਹੋਏ ਹੋਏ ਉਹਨਾਂ ਨੂੰ ਲੱਗਦਾ ਵੀ ਹੁਣ ਹੋਰ ਕੋਈ ਆਸਰਾ ਨਹੀਂ। ਉਹ ਖਾਲਸਾ ਜੀ ਉਹਨਾਂ ਨੂੰ ਰੱਬ ਚੰਗਾ ਤੇ ਲੱਗਦਾ ਨਹੀਂ, ਰੱਬ ਦੀ ਰਜ਼ਾ ਵਿੱਚ ਉਹ ਰਹਿੰਦੇ ਤਾਂ ਨਹੀਂ, ਉਹਨਾਂ ਨੂੰ ਪਿਆਰਾ ਚੰਗਾ ਤਾਂ ਲੱਗਦਾ ਨਹੀਂ, ਪਰ ਬੱਧੇ ਹੋਏ ਸਲਾਮਾਂ ਹੀ ਕਰੀ ਜਾਂਦੇ ਆ, ਰੱਬਾ ਤੂੰ ਹੀ ਆ, ਰੱਬਾ ਤੂੰ ਹੀ ਆ। ਤੇ ਫਿਰ ਖਾਲਸਾ ਜੀ ਉਹ ਮਨੁੱਖ ਪਰਮੇਸ਼ਰ ਨੂੰ ਪਿਆਰੇ ਨਹੀਂ ਲੱਗਦੇ। ਉਦਾਹਰਣ ਦੇਵਾਂ, ਕਈ ਖਾਲਸਾ ਜੀ ਇੱਦਾਂ ਦੇ ਮੰਗਤੇ ਹਨ, ਚਲੋ ਕਈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬਣਾਏ ਤੇ ਕਈ ਖਾਲਸਾ ਜੀ ਆਪਣੀ ਕਰਤੂਤੀ ਬਣ ਗਏ। ਉਹ ਕੀ ਕਰਨਗੇ, ਉਹਨਾਂ ਨੇ ਵੇਖ ਲੈਣਾ ਕਿ ਬੰਦਾ ਸਰਦਾਰ ਹੈ। ਜਦੋਂ ਬੰਦਾ ਸਰਦਾਰ ਆ ਤੇ ਉਹਨਾਂ ਨੇ ਕਹਿਣਾ ਵੀ ਗੁਰੂ ਨਾਨਕ ਸਾਹਿਬ ਤੈਨੂੰ ਬਹੁਤਾ ਦੇਣ, ਗੁਰੂ ਗੋਬਿੰਦ ਸਿੰਘ ਤੈਨੂੰ ਬਹੁਤਾ ਦੇਵੇ, ਖਾਲਸੇ ਨੂੰ ਬਹੁਤਾ ਮਿਲੇ, ਉਹਨੇ ਵੇਖ ਲੈਣਾ। ਜੇ ਕੋਈ ਅੱਗੇ ਹਿੰਦੂ ਹੈ, ਉਹਨੇ ਕਹਿਣਾ ਤੈਨੂੰ ਗਣੇਸ਼ ਜੀ ਬਹੁਤਾ ਦੇਣ, ਤੈਨੂੰ ਲక్ష్ਮੀ ਮਾਤਾ ਨਿਹਾਲ ਕਰੇ, ਤੈਨੂੰ ਕਬੀਰ ਜੀ ਤੇਰੇ ਤੇ ਮੀਂਹ ਪਾ ਦੇਣ ਪੈਸੇ ਦਾ। ਤੇ ਐਵੇਂ ਖਾਲਸਾ ਜੀ ਜੇ ਕੋਈ ਮੁਸਲਮਾਨ ਹੈ ਤੇ ਉਹਨੂੰ ਕਹਿਣਾ ਤੈਨੂੰ ਅੱਲਾਹ ਤਾਲਾ ਬਹੁਤ ਦੇਵੇ। ਉਹਨਾਂ ਵਾਸਤੇ ਰੱਬ ਕੁਛ ਨਹੀਂ ਗਾ, ਉਹਨਾਂ ਵਾਸਤੇ ਸਿਰਫ ਪੈਸਾ ਹੈ। ਜਿਵੇਂ ਰਾਜਨੀਤਿਕ ਬੰਦੇ ਵਾਸਤੇ ਖਾਲਸਾ ਜੀ ਕੁਰਸੀ ਬਰਕਰਾਰ ਹੋਣੀ ਚਾਹੀਦੀ ਹੈ, ਭਾਵੇਂ ਪੁੱਤ ਨੂੰ ਵੀ ਮਾਰਨਾ ਪਵੇ ਤੇ ਭਾਵੇਂ ਪਿਓ ਨੂੰ ਵੀ ਮਾਰਨਾ ਪਵੇ। ਇੱਦਾਂ ਹੋਇਆ ਹੈ, ਔਰੰਗਜ਼ੇਬ ਨੇ ਕੁਰਸੀ ਗੱਦੀ ਲੈਣ ਵਾਸਤੇ ਆਪਣੇ ਭਰਾਵਾਂ ਨੂੰ ਮਾਰਿਆ, ਆਪਣੇ ਪਿਓ ਨੂੰ ਕੈਦ ਕੀਤਾ, ਭੁੱਖਿਆਂ ਰੱਖਿਆ, ਇੰਨਾ ਕੁਝ ਖਾਲਸਾ ਜੀ ਕੀਤਾ ਹੈ। ਸੋ ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਬੱਧੇ ਰੁੱਠੇ ਨਹੀਂ ਪਰਮੇਸ਼ਰ ਨੂੰ ਯਾਦ ਕਰਨਾ, ਸਲਾਮ ਕਰਨੀ, ਮਨੋਂ ਕਰੋ, ਵਾਹਿਗੁਰੂ ਜੀ ਨੂੰ ਪਿਆਰੇ ਲੱਗੋਗੇ। ਤੇ ਖਾਲਸਾ ਜੀ ਜੇ ਕੋਈ ਪ੍ਰਸ਼ਨ ਕਰੇ ਵੀ ਰੱਬ ਕਿਹਨਾਂ ਨੂੰ ਮਿਲਿਆ, ਰੱਬ ਕਿਹਨਾਂ ਕੋਲੇ ਆ, ਤੇ ਖਾਲਸਾ ਜੀ ਮਹਾਰਾਜ ਜਵਾਬ ਦਿੰਦੇ ਆ, ਸੱਚ ਮਿਲੈ ਮੁਖ ਨਾਮ ਸਾਹਿਬ ਭਾਵਸੀ। ਵੀ ਰੱਬ ਉਹਨਾਂ ਨੂੰ ਮਿਲਿਆ ਹੈ, ਸੱਚ ਉਹਨਾਂ ਨੂੰ ਮਿਲਿਆ ਜਿਨ੍ਹਾਂ ਦੇ ਮੁਖ ਵਿੱਚ ਰੱਬ ਦਾ ਨਾਂ ਹੈ, ਜਿਨ੍ਹਾਂ ਦੇ ਮੁਖ ਵਿੱਚ ਵਾਹਿਗੁਰੂ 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 ਅੱਠੇ ਪਹਿਰ ਚੱਲਦਾ, ਫਿਰ ਉਹ ਖਾਲਸਾ ਜੀ ਖਸਮ ਨੂੰ ਭਾਉਂਦਾ ਹੈ, ਉਹ ਪਰਮੇਸ਼ਰ ਰੱਬ ਜੀ ਨੂੰ ਪਿਆਰਾ ਲੱਗਦਾ ਹੈ। ਤੇ ਮਹਾਰਾਜ ਕਹਿੰਦੇ ਕਰਸਣ ਤਖਤ ਸਲਾਮ ਲਿਖਿਆ ਪਾਵਸੀ। ਤੇ ਜਿਨ ਜਿਹੜਾ ਰੱਬ ਨੂੰ ਪਿਆਰਾ ਲੱਗਣ ਲੱਗ ਪਏ, ਰੱਬ ਫਿਰ ਉਹਨੂੰ ਖਾਲਸਾ ਜੀ ਤਖਤ ਤੇ ਬਿਠਾ ਕੇ ਲੋਕਾਂ ਕੋਲੋਂ ਸਲਾਮਾਂ ਕਰਾਉਂਦਾ ਹੈ। ਐਡੀ ਕਲਾ ਮਹਾਰਾਜ ਦੇ ਘਰ ਦੀ ਹੈ। ਸੋ ਇਸ ਕਰਕੇ ਨਾਮ ਜਪੀਏ, ਨਾਮ ਦੇ ਵਿੱਚ ਹੀ ਖਾਲਸਾ ਜੀ ਸੁੱਖ ਹਨ, ਨਾਮ ਹੀ ਸਭ ਕੁਝ ਕਰ ਸਕਦਾ ਹੈ, ਬਿਨਾਂ ਨਾਮ ਤੋਂ ਖਾਲਸਾ ਜੀ ਕਦੇ ਕੁਝ ਪ੍ਰਾਪਤ ਨਹੀਂ ਹੋ ਸਕਦਾ। ਸੋ ਇਸ ਕਰਕੇ ਮਹਾਰਾਜ ਸਾਰੀ ਸ੍ਰਿਸ਼ਟੀ ਦੇ ਰਾਜੇ ਹਨ, ਸਾਰੇ ਪੀਰ ਸ਼ੇਖ ਜੋ ਖਾਲਸਾ ਜੀ ਔਲੀਏ, ਸਾਰੀ ਦੁਨੀਆ ਜੋ ਵੀ ਕੁਛ ਹੈ, ਸਭ ਕੁਝ ਖਾਲਸਾ ਜੀ ਵਾਹਿਗੁਰੂ ਜੀ ਦੇ ਹੱਥ ਹੈ। ਤੇ ਮਹਾਰਾਜ ਬਚਨ ਵੀ ਕਰਦੇ, ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਭਾਵੇਂ ਕੋਈ ਪੀਰ ਹੈ, ਕੋਈ ਸ਼ੇਖ ਹੈ, ਰਾਏ ਹਨ, ਸਾਰੇ ਖਾਲਸਾ ਜੀ ਵੱਡੇ ਵੱਡੇ ਪੀਰ ਅੰਤ ਨੂੰ ਧਰਤੀ ਦੇ ਥੱਲੇ ਆ ਜਾਂਦੇ ਆ। ਤੇ ਖਾਲਸਾ ਜੀ ਕਹਿੰਦੇ ਆ ਇਹ ਧਰਤੀ ਦੇ ਉੱਤੇ ਜਿਨ੍ਹਾਂ ਦਾ ਹੁਕਮ ਚੱਲਦਾ, ਜਿਹੜੇ ਬਾਦਸ਼ਾਹ, ਪਾਤਸ਼ਾਹ, ਸੁਲਤਾਨ, ਮੰਤਰੀ, ਸੰਤਰੀ ਸਭ ਨਾਸ ਹੋ ਜਾਂਦੇ ਆ। ਬਸ ਇੱਕੋ ਇੱਕ ਟਿਕਿਆ ਰਹਿਣ ਵਾਲਾ ਹੈ, ਉਹ ਕੌਣ ਹੈ? ਮਹਾਰਾਜ ਬਚਨ ਕਰਦੇ, ਏਕ ਤੂੰ ਹੀ, ਏਕ ਤੂੰ ਹੀ, ਵੀ ਇੱਕੋ ਇੱਕ ਵਾਹਿਗੁਰੂ ਜੀ ਤੁਸੀਂ ਹੀ ਹੋ ਜੋ ਇੱਥੇ ਬਿਰਾਜਮਾਨ ਹੋਏ ਧਰਤੀ ਉੱਤੇ ਜਿਹਦਾ ਵਾਸਾ ਹੈ, ਸਾਡੇ ਘਟ ਘਟ ਵਿੱਚ ਵਾਸਾ ਹੈ। ਮਹਾਰਾਜ ਕਹਿੰਦੇ ਹਾਂ, ਹਮ ਜੇਰ ਜਿਮੀ ਦੁਨੀਆ ਪੀਰਾ ਮਾਸਾਇਕਾ ਰਾਇਆ, ਮੇ ਰਵਦ ਬਾਦਸ਼ਾਹਾ ਅਫਜੂ ਖੁਦਾਏ, ਏਕ ਤੂੰ ਹੀ ਏਕ ਤੂੰ ਹੀ। ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਰੱਬ ਹੀ ਹੈ ਭਾਈ ਸਾਰੇ ਬੰਨੇ, ਉਹਦੇ ਤੋਂ ਬਿਨਾਂ ਹੋਰ ਕੋਈ ਖਾਲਸਾ ਜੀ ਕਿਸੇ ਪ੍ਰਕਾਰ ਵੀ ਰੱਖਣ ਵਾਲਾ ਨਹੀਂ, ਰੱਖਿਆ ਕਰਨ ਵਾਲਾ ਨਹੀਂ। ਮਹਾਰਾਜ ਕਿਰਪਾ ਕਰਨ, ਜੋ ਸੰਕਟ ਪੰਜਾਬ ਦੀ ਧਰਤੀ ਤੇ ਬਣਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸੱਚੇ ਪਾਤਸ਼ਾਹ ਦਇਆ ਕਰੋ ਮਹਾਰਾਜ, ਜੋ ਇਹ ਬਿਪਤਾ ਪਈ ਹੈ ਇਹਨੂੰ ਮਹਾਰਾਜ ਚੁੱਕ ਕੇ ਸੁੱਖ ਸ਼ਾਂਤੀ ਵਰਤਾ ਦਿਓ, ਕਿਰਪਾ ਕਰੋ, ਆਪਣੇ ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ੋ ਮਹਾਰਾਜ, ਗਰੀਬਾਂ ਅਨਾਥਾਂ ਦੇ ਸਹਾਰੇ ਬਣੋ ਸਤਿਗੁਰੂ ਜੀ। ਆਪ ਜੀ ਦਾ ਪੰਜਾਬ ਹੈ, ਆਪ ਜੀ ਕੋਲੋਂ ਮਹਾਰਾਜ ਮਾਫੀਆਂ ਮੰਗਦਾ ਹੈ ਹੋਈਆਂ ਗਲਤੀਆਂ ਦੀ। ਜਦੋਂ ਗੁਰੂ ਕੀ ਨਿੰਦਿਆ ਵਧੇਗੀ, ਜਦੋਂ ਗੁਰੂ ਦਾ ਨਾਮ ਜਪਣੋਂ ਘਟਾਂਗੇ, ਬਾਣੀ ਦੀ ਨਿੰਦਿਆ ਕਰਾਂਗੇ, ਉਦੋਂ ਇੱਦਾਂ ਦੀਆਂ ਪਰਲੋ ਆਉਣਗੀਆਂ। ਫਿਰ ਵੀ ਖਾਲਸਾ ਜੀ ਮਹਾਰਾਜ ਨੇ ਬੜਾ ਬਲ ਇਹ ਪੰਜਾਬ ਨੂੰ ਬਖਸ਼ਿਆ, ਪੰਜਾਬ ਦੇ ਲੋਕ ਡਟੇ ਹੋਏ ਆ ਸਤਿਗੁਰਾਂ ਦੀ ਖੁਸ਼ੀਆਂ ਲੈਣ ਵਾਸਤੇ। ਸੋ ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ ਖਾਲਸਾ ਜੀ, ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਮਿਹਰਾਂ ਕਰਦੇ ਆ। ਸਤਿਗੁਰਾਂ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਹੱਡ ਬੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਰਹਿਮਤ ਕਿਰਪਾ ਸਦਕਾ ਖਾਲਸਾ ਜੀ ਸਤਿਗੁਰਾਂ ਨੇ ਜੋ ਮਿਹਰ ਕੀਤੀ ਇਸ ਪਰਿਵਾਰ ਤੇ, ਉਹ ਭਾਈ ਸਾਹਿਬ ਸੁਣਾਉਂਦੇ ਆ। ਇਹ ਵੀਰ ਦੱਸਦਾ ਕਿ ਮੇਰਾ ਰੇਤਾ ਦਾ ਕੰਮ ਹੈ, ਵੀ ਮੈਂ ਰੇਤਾ ਜਿੱਥੋਂ ਦਾਅ ਲੱਗੇ ਜੇ ਕਿਤੇ ਦਰਿਆ ਵਿੱਚੋਂ ਵੀ ਭਰਨੀ ਪਵੇ, ਚੋਰੀ ਭਰਦੇ ਹਾਂ ਅਤੇ ਵੇਚਦੇ ਹਾਂ। ਸਾਡਾ ਸਾਡੇ ਕੋਲ ਤਿੰਨ ਚਾਰ ਟਰਾਲੀਆਂ ਨੇ ਅਤੇ ਅਸੀਂ ਦੋਵੇਂ ਭਰਾ ਇਹ ਰੇਤਾ ਦਾ ਕੰਮ ਕਰਦੇ ਹਾਂ, ਲੋਕਾਂ ਨੂੰ ਵੇਚਦੇ ਹਾਂ, ਦੁਕਾਨਾਂ 'ਤੇ ਵੇਚਦੇ ਹਾਂ। ਅਤੇ ਖਾਲਸਾ ਜੀ ਭਾਈ ਸਾਹਿਬ ਦੱਸਦੇ ਆ ਕਿ ਕਹਿੰਦੇ ਵੀ ਮੇਰੇ ਘਰ ਨਾ ਦੋ ਧੀਆਂ ਸੀ ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿਹੜਾ ਮੇਰਾ ਵੱਡਾ ਭਾਈ ਉਹਦੇ ਘਰ ਵੀ ਦੋਵੇਂ ਧੀਆਂ, ਸਾਡੇ ਘਰ ਪੁੱਤਰ ਦੋਵਾਂ ਦੇ ਘਰ ਕਿਸੇ ਦੇ ਵੀ ਨਹੀਂ ਸੀ। ਅਤੇ ਕਹਿੰਦੇ ਮੇਰਾ ਨਾ ਜਿਵੇਂ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਮਿਹਰ ਕੀਤੀ, ਹੁਣ ਉਹ ਕਹਿੰਦੇ ਵੀ ਮੈਨੂੰ ਸਾਲ ਹੋ ਗਿਆ ਮੇਰੇ ਘਰ ਭੁਜੰਗੀ ਹੋਏ ਨੂੰ।
ਤੇ ਵੀਰ ਦੱਸਦਾ ਹੈ ਕਿ ਮੇਰਾ ਇੱਕ ਮਿੱਤਰ ਸੀ, ਉਹ ਮੇਰੇ ਨਾਲ ਗੱਲਬਾਤ ਕਰਦਾ ਰਹਿੰਦਾ ਸੀ, ਇਕੱਠੇ ਪੜ੍ਹੇ, ਉਹ ਬਾਹਰ ਚਲ ਗਿਆ ਸੀ। ਤੇ ਉਹ ਮਹਾਰਾਜ ਦੀ ਕਿਰਪਾ ਨਾਲ ਇੱਥੇ ਰੋਲ ਵੀ ਲਾਉਂਦਾ ਸੀ, ਪਾਠੀ ਸਿੰਘ ਸੀ, ਅਸੀਂ ਤਾਂ ਮੋਨੇ ਘੋਨੇ ਸਾਂ। ਤੇ ਕਹਿੰਦਾ ਬਾਅਦ 'ਚ ਮਹਾਰਾਜ ਦੀ ਕਿਰਪਾ ਵਰਤੀ, ਕੰਮਕਾਜ ਚੰਗੇ ਚੱਲਣ ਲੱਗ ਪਏ ਤੇ ਮੈਂ ਦਾੜਾ ਕੇਸ ਵਿਆਹ ਤੋਂ ਬਾਅਦ ਰੱਖ ਲਿਆ ਸੀ। ਤੇ ਕਹਿੰਦੇ ਉਹਨੇ ਮੈਨੂੰ ਇੱਕ ਵਾਰ ਨਾ ਫੋਨ 'ਤੇ ਗੱਲ ਚੱਲਦੀ ਤੇ ਮੈਨੂੰ ਦੱਸਿਆ ਉਹਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਘਰੋਂ ਮੈਨੂੰ ਤਾਂ ਸਭ ਕੁਝ ਮਿਲਿਆ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦੇ ਨਾ ਮੇਰੇ ਨਾਲ ਅੰਦਰ ਤਾਂਘ ਜਿਹੜੀ ਪਾਤੀ। ਇਤਿਹਾਸ ਸੁਣਾਇਆ ਉਹਨੇ ਇੱਕ ਦਿਨ, ਗੱਲਾਂ ਬਾਤਾਂ ਕਰਦਿਆਂ ਕਰਦਿਆਂ ਉਹਨੇ ਸੁਣਾਇਆ, ਮੈਨੂੰ ਬਹੁਤ ਵਧੀਆ ਉਹਦੀਆਂ ਗੱਲਾਂ ਲੱਗਦੀਆਂ ਸੀ। ਤੇ ਕਹਿੰਦੇ ਇੱਕ ਦਿਨ ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਮੈਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਵਾਂ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ, ਸੇਵਾ ਕੀਤੀ, ਬਹੁਤ ਆਨੰਦ ਬਣਿਆ, ਚਿੱਤ ਉੱਥੇ ਹੀ ਰਹਿ ਗਿਆ। ਤੇ ਮਨ ਵਿੱਚ ਇਹ ਆਉਣ ਲੱਗ ਪਿਆ ਵੀ ਐਤਵਾਰ ਨੂੰ ਜਾਣਾ ਹੀ ਜਾਣਾ, ਵੀ ਐਤਵਾਰ ਜੋ ਮਰਜ਼ੀ ਹੋ ਜੇ ਜਾਣਾ ਹੀ ਜਾਣਾ। ਤੇ ਮਹਾਰਾਜ ਦੀ ਕਿਰਪਾ ਸਦਕਾ ਜਿਵੇਂ ਸਤਿਗੁਰਾਂ ਨੇ ਖੇਡ ਵਰਤਾਉਣੀ ਹੁੰਦੀ ਆ, ਕਹਿੰਦਾ ਵੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਮਹਾਰਾਜ ਦਾਸ ਦੇ ਘਰ ਭੁਜੰਗੀ ਨਹੀਂ, ਨਾ ਮੇਰੇ ਵੱਡੇ ਭਰਾ ਦੇ ਭੁਜੰਗੀ ਆ, ਕਿਰਪਾ ਕਰੋ ਭੁਜੰਗੀ ਬਖਸ਼ੋ। ਕਹਿੰਦੇ ਮੈਂ ਵੀਰ ਦੱਸਦਾ ਕਿ ਇੱਕ ਸਾਲ ਤੇ ਤਿੰਨ ਕੁ ਮਹੀਨੇ ਮੈਂ ਲਗਾਤਾਰ ਗਿਆ, ਕੋਈ ਛੁੱਟੀ ਨਹੀਂ ਕੀਤੀ ਤੇ ਮਹਾਰਾਜ ਨੇ ਮੈਨੂੰ ਭੁਜੰਗੀ ਬਖਸ਼ਿਆ। ਸਤਿਗੁਰਾਂ ਨੇ ਕਿਰਪਾ ਕੀਤੀ। ਆ ਡੇਢ ਕੁ ਸਾਲ ਪਹਿਲਾਂ ਦੱਸਦੇ ਆ ਵੀ ਸਾਲ ਜਾਂ ਡੇਢ ਸਾਲ ਪਹਿਲਾਂ ਹੋਇਆ ਉਹਨਾਂ ਦੇ ਘਰੇ ਭੁਜੰਗੀ। ਤੇ ਖਾਲਸਾ ਜੀ ਉਸ ਵੇਲੇ ਕਹਿੰਦਾ ਜਦੋਂ ਮੇਰੇ ਭੁਜੰਗੀ ਹੋ ਗਿਆ, ਫਿਰ ਮੈਂ ਮਹਾਰਾਜ ਦੇ ਘਰ ਛੱਡਿਆ ਨਹੀਂ। ਫਿਰ ਮੈਂ ਇਹ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ ਮੇਰੇ ਭਰਾ ਦੇ ਘਰ ਵੀ ਭੁਜੰਗੀ ਹੋਵੇ, ਉਹਦੇ ਵਾਸਤੇ ਮੈਂ ਆਵਾਂਗਾ। ਕਹਿੰਦਾ ਜਦੋਂ ਮੈਂ ਭਰਾ ਦੀ ਅਰਦਾਸ ਕੀਤੀ, ਬੜੇ ਵਿਘਨ ਪੈਣ ਲੱਗ ਪਏ ਜਾਣ ਆਉਣ 'ਚ, ਜੇ ਜਾਣਾ ਗੱਡੀ ਖਰਾਬ ਹੋ ਜਾਣੀ ਰਸਤੇ ਵਿੱਚ। ਕਹਿੰਦਾ ਇੱਕ ਵਾਰ ਗੱਡੀ ਖਰਾਬ ਹੋਈ, ਮੈਂ ਬੱਸੇ ਚੜ੍ਹ ਕੇ ਗਿਆ ਸਾਂ, ਗੱਡੀ ਪੰਪ 'ਤੇ ਲਾਉਣੀ ਪਈ, ਬੱਸੇ ਚੜ੍ਹ ਕੇ ਫਿਰ ਵਾਪਸ ਘਰੇ ਵੀ ਗਿਆ। ਕਹਿੰਦੇ ਇੱਦਾਂ ਬੜੇ ਵਿਘਨ ਉਹਦੇ ਵਿੱਚ ਪੈਣ ਲੱਗ ਪਏ। ਕਹਿੰਦਾ ਮੈਂ ਕਿਸੇ ਨਾਲ ਨਾ ਗੱਲ ਕੀਤੀ ਸ਼ਹੀਦਾਂ ਸਾਹਿਬ ਉੱਥੇ ਹੀ ਸੰਗਤ ਵਿੱਚ ਹੀ, ਵੀ ਇੱਦਾਂ ਮੈਂ ਜਦੋਂ ਮੈਨੂੰ ਮਹਾਰਾਜ ਨੇ ਭੁਜੰਗੀ ਬਖਸ਼ਿਆ ਤੇ ਹੁਣ ਮੇਰੇ ਆਉਣ ਜਾਣ 'ਚ ਬੜਾ ਵਿਘਨ ਪੈਂਦਾ। ਤੇ ਉਹਨੇ ਮੈਨੂੰ ਇੱਕ ਗੱਲ ਦੱਸੀ ਮਾਈ ਨੇ, ਉਹ ਵੀਰ ਦੱਸਦਾ, ਕਹਿੰਦਾ ਵੀ ਮਾਤਾ ਕਹਿੰਦੀ ਜਿਹੜੀ ਚੀਜ਼ ਕਰਮਾਂ 'ਚ ਨਾ ਹੋਵੇ, ਜਿਹੜੀ ਚੀਜ਼ ਕਰਮਾਂ 'ਚ ਨਾ ਹੋਵੇ ਬੰਦੇ ਦੇ, ਉਹ ਚੀਜ਼ ਨੂੰ ਲੈਣ ਵਾਸਤੇ ਜੇ ਆਪਾਂ ਸਤਿਗੁਰਾਂ ਦੇ ਘਰ ਆਉਂਦੇ ਹਾਂ ਤੇ ਵਿਘਨ ਜ਼ਰੂਰ ਪੈਂਦੇ ਆ। ਜੇ ਵਿਘਨ ਪੈਂਦੇ ਆ ਤੇ ਇਹਦਾ ਮਤਲਬ ਉਹ ਤੁਹਾਡੇ ਕਰਮਾਂ ਵਿੱਚ ਨਹੀਂ ਆ, ਪਰ ਮਹਾਰਾਜ ਲਿਖ ਕੇ ਦੇਣਗੇ, ਤੁਹਾਨੂੰ ਦੇ ਦੇਣਗੇ। ਕਹਿੰਦਾ ਵੀ ਬੜੀ ਗੁਰੂ ਸਾਹਿਬ ਦੀ ਕਿਰਪਾ ਹੋਈ, ਮੇਰਾ ਮਨ ਇਹੋ ਚੀਜ਼ ਸੋਚਣ ਲੱਗ ਪਿਆ ਵੀ ਮੇਰੇ ਭਰਾ ਦੇ ਘਰ ਸ਼ਾਇਦ ਨਹੀਂ ਹੈ, ਪਰ ਮੈਂ ਜਾਣਾ ਜਾਣਾ ਬਾਬਾ ਦੀਪ ਸਿੰਘ ਸਾਹਿਬ ਦੇ ਕੋਲੋਂ ਲੈਣਾ ਪੁੱਤਰ, ਉਹਨੂੰ ਵੀ ਲੈ ਕੇ ਦੇਣਾ, ਜਿੱਦਾਂ ਬਾਬਾ ਜੀ ਨੇ ਮੈਨੂੰ ਦਿੱਤਾ ਉੱਦਾਂ ਉਹਨੂੰ ਵੀ ਲੈ ਕੇ ਦੇਣਾ। ਕਹਿੰਦਾ ਇੱਦਾਂ ਨਾ ਮਹਾਰਾਜ ਦੀ ਕਿਰਪਾ ਨਾਲ ਤਿੰਨ ਕੁ ਮਹੀਨੇ, ਸਾਢੇ ਤਿੰਨ ਮਹੀਨੇ ਹੋ ਗਏ ਸੀ ਜਾਂਦੇ ਨੂੰ। ਤੇ ਕਹਿੰਦਾ ਇੱਕ ਦਿਨ ਨਾ ਐਤਵਾਰ ਜਾਣਾ ਸੀ, ਸ਼ਨੀਵਾਰ ਰਾਤ ਨੂੰ ਨਾ ਮੈਨੂੰ ਪਤਾ ਲੱਗਾ ਵੀ ਇੱਦਾਂ ਸਾਡੇ ਉੱਥੇ ਰੇਤਾ ਕੱਢਦੇ ਆ, ਤੇ ਮੈਂ ਸੋਚਿਆ ਵੀ ਚਲੋ ਲਾਹਾ ਲੈ ਲੈਂਦੇ ਹਾਂ। ਅਸੀਂ ਰਾਤ ਟਰਾਲੀ ਲੈ ਕੇ ਚਲ ਗਏ। ਭਰਾ ਮੇਰਾ ਕਹਿੰਦਾ ਮੈਂ ਨਹੀਂ ਜਾਣਾ, ਤੂੰ ਚੱਲ ਜਾ, ਮੈਂ ਠੀਕ ਨਹੀਂ ਹੈਗਾ, ਤੂੰ ਚੱਲ ਜਾ, ਨਾਲ ਮੁੰਡੇ ਨੂੰ ਲੈ ਜਾ। ਹੋਰ ਮੁੰਡੇ ਨੂੰ ਨਾਲ ਦੋਵੇਂ ਟਰਾਲੀਆਂ ਅਸੀਂ ਲੈ ਕੇ ਗਏ। ਕਹਿੰਦਾ ਪਹਿਲਾਂ ਮੈਂ ਉਹਦੀ ਟਰਾਲੀ ਭਰ ਕੇ ਤੋਰਤੀ, ਮੇਰੀ ਭਰਦੇ ਸੀ। ਤੇ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਜਦੋਂ ਅਸੀਂ ਟਰਾਲੀ ਕੱਢਦੇ ਸਾਂ ਤੇ ਉਹ ਉਚਾਈ ਬੜੀ ਸੀ ਉੱਥੇ।
ਤੇ ਚਲੋ ਉਹ ਟਰਾਲੀ ਆਰਾਮ ਨਾਲ ਨਿਕਲ ਗਈ, ਮੈਨੂੰ ਲੱਗਿਆ ਵੀ ਉਹ ਨਿਕਲ ਗਈ ਤੇ ਇਹ ਵੀ ਨਿਕਲ ਜਾਣੀ ਹੈ। ਕਹਿੰਦਾ ਪਤਾ ਨਹੀਂ ਕੀ ਖੇਡ ਬਣੀ, ਕਹਿੰਦਾ ਮੇਰੇ ਮਨ ਵਿੱਚ ਪਹਿਲਾਂ ਇਹ ਖਿਆਲ ਆਇਆ ਵੀ ਮੈਂ ਸਵੇਰੇ ਸ਼ਹੀਦਾਂ ਸਾਹਿਬ ਜਾਣਾ ਵਾ, ਉਹ ਨਾ ਹੋਵੇ ਕਿਤੇ ਛੁੱਟੀ ਹੋ ਜਾਵੇ, ਮੇਰੇ ਤਾਂ ਅੱਗੇ ਬੜੇ ਵਿਘਨ ਪੈਂਦੇ ਆ। ਕਹਿੰਦੇ ਵੀ ਉਹ ਵੀਰ ਕਹਿੰਦਾ ਵੀ ਮੈਂ ਨਾ ਮੇਰੇ ਮਨ ਵਿੱਚ ਜਿੱਦਾਂ ਆਪੇ ਮੇਰੇ ਹੱਥ ਜੁੜ ਗਏ ਤੇ ਮੈਂ ਕਹਿਣ ਲੱਗ ਪਿਆ, ਬਾਬਾ ਦੀਪ ਸਿੰਘ ਜੀ ਮਹਾਰਾਜ ਬੜੇ ਵਿਘਨ ਪੈਂਦੇ ਆ ਤੇ ਮੈਂ ਹੁਣ ਇਸ ਵੇਲੇ ਕੰਮ 'ਤੇ ਆ ਤੇ ਜਾ ਕੇ ਸੌਣ ਨੂੰ ਵੀ ਨਹੀਂ ਮਿਲਣਾ, ਤੇ ਮੈਂ ਸਵੇਰੇ ਤੁਹਾਡੇ ਚੁਪਹਿਰਾ ਕੱਟਣ ਆਉਣਾ, ਮੇਰੇ 'ਤੇ ਕਿਰਪਾ ਕਰਿਓ, ਮੈਨੂੰ ਲੈ ਜਾਇਓ, ਮੈਨੂੰ ਆਪਣੇ ਘਰ ਬੁਲਾ ਲਿਓ, ਮੇਰਾ ਨਾਗਾ ਨਾ ਪੈ ਜਾਵੇ, ਮੇਰਾ ਅਜੇ ਤੱਕ ਕੋਈ ਨਾਗਾ ਨਹੀਂ ਪਿਆ, ਮੇਰੇ 'ਤੇ ਕਿਰਪਾ ਕਰਿਓ, ਮੈਨੂੰ ਲੈ ਜਿਓ ਆਪਣੇ ਦਰ। ਕਹਿੰਦਾ ਅਰਦਾਸ ਕੀਤੀ, ਪੰਦਰਾਂ ਕੁ ਮਿੰਟਾਂ ਬਾਅਦ ਕਹਿੰਦਾ ਮੈਂ ਟਰਾਲੀ ਤੋਰ ਲਈ ਭਰ ਕੇ। ਕਹਿੰਦਾ ਜਦੋਂ ਤੋਰੀ ਤੇ ਵਾਹਵਾ ਕਿਲੋਮੀਟਰ ਗਿਆ, ਹੁਣ ਅੰਦਰੋਂ ਚੜ੍ਹਾਈ ਚੋਂ ਬਾਹਰ ਕੱਢਣੀ ਸੀ, ਰੈਂਪ ਬਣਿਆ ਸੀ। ਕਹਿੰਦਾ ਜਦੋਂ ਕੱਢਣ ਲੱਗਾ ਪਤਾ ਨਹੀਂ ਕਹਿੰਦਾ ਕੀ ਹੋਇਆ, ਵਾਹਿਗੁਰੂ ਜਾਣੇ, ਟਰੈਕਟਰ ਜਿਹੜਾ ਉਹ ਮੂਧਾ ਹੋ ਗਿਆ ਸਾਰ, ਅਗਲੇ ਬੰਨਿਓ ਚੱਕਿਆ ਗਿਆ, ਪਹਿਲਾਂ ਪਿੱਛੇ ਵੱਜਾ, ਚਲੋ ਪਿੱਛੇ ਬਕਸੇ ਲੱਗਣ ਕਰਕੇ ਬਚਾਅ ਹੋ ਗਿਆ। ਇੱਕਦਮ ਜਿੱਦਾਂ ਟਰੈਕਟਰ ਨੂੰ ਫੜ ਕੇ ਕਿਸੇ ਨੇ ਮਰੋੜ ਦਿੱਤਾ ਹੁੰਦਾ, ਇੱਦਾਂ ਕਹਿੰਦਾ ਟਰੈਕਟਰ ਬਿਲਕੁਲ ਹੀ ਐਂ ਮੁੜ ਕੇ ਤੇ ਮੈਂ ਟਰੈਕਟਰ ਦੇ ਥੱਲੇ ਆ ਗਿਆ। ਟਰੈਕਟਰ ਮੇਰੇ ਉੱਤੇ ਡਿੱਗ ਪਿਆ, ਮੂਧਾ ਹੋ ਗਿਆ, ਚੱਲਦਾ ਟਰੈਕਟਰ ਸੀ, ਮੂਧਾ ਹੋ ਗਿਆ ਤੇ ਕਹਿੰਦਾ ਮੈਂ ਉਹਦੇ ਥੱਲੇ ਆ ਗਿਆ। ਕਹਿੰਦਾ ਵੀ ਉੱਥੇ ਕਿਹਨੂੰ ਆਵਾਜ਼ ਮਾਰਨੀ ਸੀ, ਮੇਰੀ ਆਵਾਜ਼ ਵੀ ਨਹੀਂ ਨਿਕਲੀ। ਕਹਿੰਦਾ ਮੈਂ ਬੜੇ ਜੱਦੋ ਜਹਿਦ ਦੇ ਨਾਲ ਇੰਨੇ ਵੇਟ ਦੇ ਥੱਲਿਓਂ ਟਰੈਕਟਰ ਦੇ ਤੇ ਉਹਦੇ ਥੱਲਿਓਂ ਨਿਕਲਿਆ ਟਰੈਕਟਰ ਦੇ, ਜਦੋਂ ਨਿਕਲਿਆ ਤੇ ਕਹਿੰਦਾ ਮੇਰੇ ਸਰੀਰ ਦੇ ਉੱਤੇ ਇੱਕ ਵੀ ਝਰੀਟ ਨਹੀਂ, ਇੱਕ ਵੀ ਝਰੀਟ ਨਹੀਂ ਲੱਗੀ, ਕੋਈ ਸੱਟ ਨਹੀਂ ਲੱਗੀ, ਕੋਈ ਅੰਦਰੂਨੀ ਸੱਟ ਨਹੀਂ ਲੱਗੀ, ਕੁਛ ਨਹੀਂ ਹੋਇਆ। ਕਹਿੰਦਾ ਏਡੀ ਮਹਾਰਾਜ ਦੀ ਕਿਰਪਾ ਸੀ, ਟਰੈਕਟਰ ਭਾਵੇਂ ਚੜ੍ਹਾਈ 'ਤੇ ਪਲਟ ਗਿਆ, ਉਹਨੇ ਟਰਾਲੀ ਬੈਕ ਨਹੀਂ ਤੁਰਨ ਦਿੱਤੀ। ਜੇ ਟਰਾਲੀ ਪਿੱਛੇ ਨੂੰ ਤੁਰ ਜਾਂਦੀ ਤੇ ਫਿਰ ਟਰੈਕਟਰ ਨੇ ਮੈਨੂੰ ਛਿੱਲ ਦੇਣਾ। ਕਹਿੰਦਾ ਸ਼ਹੀਦਾਂ ਨੇ ਐਡੀ ਕਿਰਪਾ ਵਰਤਾਈ, ਮਹਾਰਾਜ ਨੇ ਮਿਹਰ ਵਰਤਾਈ। ਕਹਿੰਦਾ ਮੈਂ ਜਦੋਂ ਬਾਹਰ ਨਿਕਲਿਆ, ਮੈਂ ਉੱਥੋਂ ਪੱਥਰ ਚੁੱਕ ਕੇ ਟਰਾਲੀ ਦੇ ਪਿੱਛੇ ਲਾਏ ਤੇ ਮੈਂ ਉੱਥੇ ਰੋਕ ਲਾਤੀ। ਫਿਰ ਮੈਂ ਭਰਾ ਨੂੰ ਫੋਨ ਕੀਤਾ, ਉਹਨੇ ਚੱਕਿਆ ਵੀ ਇੱਦਾਂ ਇੱਦਾਂ ਮੇਰੇ ਨਾਲ ਕਹਾਣੀ ਵਰਤ ਗਈ ਆ। ਫਿਰ ਉਹ ਦੂਜਾ ਟਰੈਕਟਰ ਲੈ ਕੇ ਆਏ, ਫਿਰ ਅਸੀਂ ਰਾਤ ਸਾਰਾ ਕਰਕੇ ਤੇ ਜਦੋਂ ਘਰੇ ਪਹੁੰਚੇ ਤੇ ਕਹਿੰਦਾ ਮੇਰਾ ਭਰੋਸਾ ਬਾਬਾ ਦੀਪ ਸਿੰਘ ਸਾਹਿਬ 'ਤੇ ਬਹੁਤ ਵੱਧ ਗਿਆ। ਕਹਿੰਦਾ ਮੈਂ ਅਰਦਾਸ ਕੀਤੀ ਸੀ ਬਾਬਾ ਜੀ ਮੇਰਾ ਨਾਗਾ ਨਾ ਪਵੇ। ਕਹਿੰਦਾ ਜਿੱਦਾਂ ਟਰੈਕਟਰ ਘੁੰਮਿਆ ਸੀ ਮੇਰੀ ਜਾਨ ਨਹੀਂ ਸੀ ਬਚਣੀ, ਪਰ ਸ਼ਹੀਦਾਂ ਨੇ ਮੇਰੇ 'ਤੇ ਐਡੀ ਕਿਰਪਾ ਕੀਤੀ, ਮੇਰਾ ਨਾਗਾ ਨਹੀਂ ਪਿਆ। ਮੈਂ ਅਗਲੇ ਦਿਨ ਸ਼ਹੀਦਾਂ ਸਾਹਿਬ ਗਿਆ ਸਾਂ ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਸਤਿਗੁਰਾਂ ਨੇ ਰਹਿਮਤਾਂ ਕੀਤੀਆਂ। ਹੁਣ ਉਹ ਕਹਿੰਦਾ ਮੇਰੇ ਘਰ ਤੇ ਮਹਾਰਾਜ ਨੇ ਭੁਜੰਗੀ ਦਿੱਤਾ, ਭਰਾ ਦੇ ਘਰ ਵੀ ਹੋਣ ਵਾਲਾ। ਤੇ ਕਹਿੰਦਾ ਮੈਨੂੰ ਪੂਰੀ ਆਸ ਹੈ ਕਿ ਮਹਾਰਾਜ ਨੇ ਦਇਆ ਕਰਨੀ ਹੈ ਖਾਲਸਾ ਜੀ, ਨਵੰਬਰ ਦੇ ਵਿੱਚ ਹੋਣਾ ਤੇ ਮਹਾਰਾਜ ਨੇ ਸਾਨੂੰ ਭੁਜੰਗੀ ਹੀ ਬਖਸ਼ਣਾ, ਕਹਿੰਦਾ ਮੈਨੂੰ ਪੂਰਾ ਭਰੋਸਾ। ਤੇ ਐਵੇਂ ਸਤਿਗੁਰਾਂ ਨੇ ਖਾਲਸਾ ਜੀ ਕਾਜ ਸਵਾਰੇ। ਤੇ ਵੀਰ ਦੀ ਬੇਨਤੀ ਵੀ ਸੀ ਵੀ ਸੰਗਤ ਜੀ ਅਰਦਾਸ ਕਰਿਓ ਮਹਾਰਾਜ ਉਹਨਾਂ ਨੂੰ ਭੁਜੰਗੀ, ਜਿਨ੍ਹਾਂ ਨੂੰ ਭਾਈ ਜਿਨ੍ਹਾਂ ਕੋਲੇ ਭੁਜੰਗੀ ਨਹੀਂ ਮਹਾਰਾਜ ਉਹਨਾਂ ਸਾਰਿਆਂ ਨੂੰ ਦੁੱਧ ਪੁੱਤ ਬਖਸ਼ਦੇ ਆ, ਪਰ ਮਹਾਰਾਜ ਦੀ ਬਾਣੀ ਪੜ੍ਹਨੀ ਨਾ ਛੱਡੋ, ਨਾਮ ਜਪਣਾ ਨਾ ਛੱਡੋ, ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਰੱਖੋ, ਗੁਰੂ ਗਰੀਬ ਨਵਾਜ ਅੰਤਰਜਾਮੀ ਮਿਹਰਾਂ ਕਰਨਗੇ, ਸੁੱਖ ਵਰਤਾਉਣਗੇ, ਕਿਰਪਾ ਕਰਨਗੇ। ਸੋ ਇਸ ਕਰਕੇ ਨਾਮ ਜਪਣਾ ਭਾਈ ਅਤਿ ਜ਼ਰੂਰੀ ਹੈ। ਨਾਮ ਜਪਣ ਦੇ ਨਾਲ ਆਪਣੇ ਹੀ ਕਾਰਜ ਰਾਸ ਹੁੰਦੇ ਆ। ਖਾਲਸਾ ਜੀ ਆਦਿ ਬਿਆਦ ਉਪਾਦ ਦੂਰ ਹੋ ਜਾਂਦੀ ਹੈ ਜਿਹੜਾ ਨਾਮ ਜਪਦਾ। ਗੁਰੂ ਕੇ ਨਾਮ ਦੇ ਵਿੱਚ ਬਹੁਤ ਵੱਡੀਆਂ ਬਰਕਤਾਂ ਹੈ।
ਤੇ ਖਾਲਸਾ ਜੀ ਕਹਿੰਦੇ ਨਾਮੀ ਤੋਂ ਵੱਡਾ ਨਾਮ ਹੈ, ਪਰਮੇਸ਼ਰ ਤੋਂ ਵੱਡਾ ਉਹਦਾ ਨਾਮ ਹੈ। ਸੋ ਇਸ ਕਰਕੇ ਜਿਹੜਾ ਨਾਮ ਜਪਦਾ ਹੈ ਉਹਦੇ ਉੱਤੇ ਸਤਿਗੁਰੂ ਜੀ ਮਹਾਰਾਜ ਦੀ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੁੰਦੀ ਹੈ। ਖਾਲਸਾ ਜੀ ਨਾਮ ਜਪੀਏ, ਸਤਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰਨ, ਆਪਾਂ ਮਹਾਰਾਜ ਦੇ ਚਰਨਾਂ ਵਿੱਚ ਜੁੜੇ ਰਹੀਏ। ਐਵੇਂ ਸਤਿਗੁਰਾਂ ਨੇ ਕਿਰਪਾ ਕਰਕੇ ਇਹ ਵੀਰ ਦੇ ਖਾਲਸਾ ਜੀ ਕਾਜ ਸਵਾਰੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾਂ ਹੋਰ ਕੌਣ ਹੈ ਖਾਲਸਾ ਜੀ ਕਰਨ ਵਾਲਾ? ਸੋ ਇਸ ਕਰਕੇ ਗੁਰੂ ਮਹਾਰਾਜ ਨੇ ਜੋ ਸਾਨੂੰ ਕਿਰਿਆ ਦੱਸੀ ਹੈ, ਕਾਰ ਦੱਸੀ ਹੈ, ਜਿਵੇਂ ਜਿਵੇਂ ਖਾਲਸਾ ਜੀ ਨਾਮ ਜਪਣਾ, ਜਿਵੇਂ ਜਿਵੇਂ ਅੰਮ੍ਰਿਤਧਾਰੀ ਹੋਣਾ, ਸਾਰੀ ਖੇਡ ਗੁਰੂ ਕੀ ਹੈ, ਪੂਰੇ ਗੁਰ ਕੀ ਕਾਰ ਕਰਮ ਕਮਾਈ ਹੈ। ਕਹਿੰਦੇ ਗੁਰੂ ਪੂਰੂ ਦੀ ਜਦੋਂ ਗੁਰੂ ਪੂਰਾ ਦੱਸ ਦਿੰਦਾ ਨਾ ਕੋਈ ਖੇਡ ਕਰਨ ਨੂੰ, ਕਾਰ ਕਰਨ ਨੂੰ, ਤੇ ਉਹ ਗੁਰੂ ਦੀ ਮਿਹਰ ਨਾਲ ਹੀ ਕੀਤੀ ਜਾਂਦੀ ਹੈ। ਜਿਵੇਂ ਵੀਰ ਨੇ ਅਰਦਾਸ ਕੀਤੀ ਤੇ ਇਹਦਾ ਨਾਗਾ ਨਹੀਂ ਪਿਆ, ਨਹੀਂ ਤੇ ਖਾਲਸਾ ਜੀ ਲੱਕ ਟੁੱਟ ਜਾਂਦਾ, ਹੱਡੀ ਕੋਈ ਟੁੱਟ ਜਾਂਦੀ ਤੇ ਬੰਦਾ ਜਾਂਦਾ ਹੀ ਨਾ, ਪਰ ਮਹਾਰਾਜ ਨੇ ਮਿਹਰ ਕੀਤੀ ਆ। ਸੋ ਇਸ ਕਰਕੇ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਆ ਉਹ ਸਾਡੀਆਂ ਖਾਲਸਾ ਜੀ ਰੱਖਿਆ ਕਰਨ ਵਾਲੇ ਆ, ਸਾਨੂੰ ਸੁੱਖ ਦੇਣ ਵਾਲੇ ਆ। ਇਸ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਿਆ ਕਰੋ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਓਟ ਆਸਰਾ ਤੱਕ ਕੇ ਚੱਲਿਆ ਕਰੋ, ਫਿਰ ਖਾਲਸਾ ਜੀ ਸਾਡਾ ਪਾਰ ਉਤਾਰਾ ਹੋਵੇਗਾ। ਮਹਾਰਾਜ ਸਾਨੂੰ ਇਹੀ ਚੀਜ਼ ਸਮਝਾਉਂਦੇ ਆ ਕਿ ਭਾਈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜੁੜੀਏ। ਸਤਿਗੁਰੂ ਹੋਏ ਦਿਆਲ ਤਾਂ ਨਾਮ ਧਿਆਈਐ, ਲਾਹਾ ਭਗਤ ਸੁਸਾਰ ਗੁਰਮੁਖ ਪਾਈਐ। ਮਨਮੁਖ ਕੂੜ ਗੁਬਾਰ ਕੂੜ ਕਮਾਈਐ, ਸੱਚੇ ਦੈ ਦਰ ਜਾਏ ਸੱਚ ਚਵਾਈਐ। ਸੱਚੇ ਅੰਦਰ ਮਹਿਲ ਸੱਚ ਬੁਲਾਈਐ, ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਐ। ਇਸ ਕਰਕੇ ਸੱਚ ਹੈ ਪਰਮੇਸ਼ਰ ਦਾ ਨਾਮ, ਵਾਹਿਗੁਰੂ ਦੇ ਨਾਮ ਨੂੰ ਜਪੀਏ, ਨਾਮ ਦੀ ਕਮਾਈ ਕਰੀਏ, ਕਿਉਂਕਿ ਖਾਲਸਾ ਜੀ ਸੰਸਾਰ ਦਾ ਤੇ ਨਾਮੀਆਂ ਦਾ ਜੋੜ ਨਹੀਂ ਆਉਂਦਾ। ਭਗਤਾ ਤੈ ਸੈ ਸਾਰੀਆ ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲ ਹੈ ਨਾ ਭੁੱਲੈ ਕਿਸੇ ਦਾ ਭੁਲਾਇਆ। ਸੰਸਾਰ ਦੇ ਪਿੱਛੇ ਚੱਲੋਗੇ ਤੇ ਰੁਲ ਜਾਓਗੇ, ਨਾਮ ਦੇ ਪਿੱਛੇ ਚੱਲੋਗੇ ਤਰ ਜਾਓਗੇ। ਸੋ ਇਸ ਕਰਕੇ ਜਿਸ ਨੂੰ ਨਦਰ ਕਰੇ ਤਿਸ ਦੇਵੈ, ਨਾਨਕ ਗੁਰਮੁਖ ਰਤਨ ਸੋ ਲੇਵੈ। ਰਤਨ ਹੈ ਪਰਮੇਸ਼ਰ ਦਾ ਨਾਮ, ਜਿਨ੍ਹਾਂ ਉੱਤੇ ਵਾਹਿਗੁਰੂ ਦੀ ਮਿਹਰ ਹੁੰਦੀ ਹੈ, ਨਦਰ ਹੁੰਦੀ ਹੈ, ਉਹਨਾਂ ਨੂੰ ਮਿਲਦਾ ਤੇ ਗੁਰਮੁਖਾਂ ਦੀ ਝੋਲੀ ਪੈਂਦਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।